ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਮਲੋਟ ਸ਼ਹਿਰ ਦੇ ਵਿੱਚ ਨਿਸ਼ਾਂਤ ਗਰੋਵਰ ਜੀ ਦੇ ਕੋਲੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਸਰ, ਵਧੀਆ।
ਜਿਹੜਾ ਸਰ ਸਰਕਾਰ ਨੇ ਚਲਾਇਆ ਯੁੱਧ ਨਸ਼ਾ ਵਿਰੁੱਧ, ਕੀ ਕਹਿਣਾ ਚਾਹੋਗੇ ਤੁਸੀਂ?
ਚੰਗੀ ਇੱਕ ਮੁਹਿੰਮ ਹੈ ਜੀ ਤੇ ਉਹਦਾ ਆਪਾਂ ਨੂੰ ਗਰਾਊਂਡ ਲੈਵਲ ਤੇ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਲੈ ਕੇ ਉਹਨਾਂ ਦੀ ਗਾਈਡਲਾਈਨ ਫੋਲੋ ਕਰ ਰਿਹਾ ਹੈ ਤੇ ਐਕਟ ਕਰ ਰਿਹਾ ਉਸ ਹਿਸਾਬ ਨਾਲ। ਜਿਵੇਂ ਆਪਾਂ ਆਪਦੇ ਸ਼ਹਿਰ ਦੀ ਗੱਲ ਕਰੀਏ ਤਾਂ ਗਲੀਆਂ ਮੁਹੱਲੇ 'ਚ ਜਿਵੇਂ ਆਪਾਂ ਨੂੰ ਅੱਗੇ ਇੱਕ ਮਹਿਸੂਸ ਹੁੰਦਾ ਸੀ ਕਿ ਕੋਈ ਨਸ਼ੇੜੀ ਤੁਰੇ ਫਿਰਦੇ ਹੈ ਜਾਂ ਕੋਈ ਵੇਚਣ ਵਾਲੇ ਹੈ, ਤਾਂ ਉਸ ਚੀਜ਼ 'ਤੇ ਕਾਫੀ ਹੱਦ ਤੱਕ ਨੱਥ ਪਈ ਹੈ ਜੀ।
ਸਰ, ਜੇਕਰ ਤੁਹਾਡੇ ਫਾਦਰ ਸਾਹਿਬ ਨੂੰ ਸਮਾਜ ਸੇਵੀ ਕਿਹਾ ਜਾਂਦਾ ਹੈ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ, ਵੀ ਉਹਨਾਂ ਵੱਲੋਂ ਵੀ ਜਿਹੜਾ ਨਸ਼ਿਆਂ ਨੂੰ ਬਹੁਤ ਜ਼ਿਆਦਾ ਵੀ ਕਿਹਾ ਵੀ ਨਸ਼ਾ ਛੱਡੋ ਜੀ।
ਹਾਂਜੀ, ਉਹ ਵੀ ਦੇਖੋ ਕਾਫੀ ਸਾਲਾਂ ਤੋਂ ਪਾਰਟੀ ਦੀ ਇੱਕ ਸੋਚ ਨਾਲ ਜੁੜੇ ਹੋਏ ਸੀ ਵੀ ਜੇ ਕੋਈ ਚੰਗੀ ਪਾਰਟੀ ਚੰਗੀ ਸੋਚ ਨਾਲ ਆਈ ਹੈ ਤਾਂ ਉਸੇ ਕਰਕੇ ਐਜ਼ ਅ ਸੋਸ਼ਲ ਸਰਵਿਸ ਹੀ ਨਾਲ ਜੁੜੇ ਸੀ। ਬਾਕੀ ਜੇ ਕੋਈ ਪਾਰਟੀ ਵੱਲੋਂ ਜ਼ਿੰਮੇਵਾਰੀ ਮਿਲੀ ਤਾਂ ਆਪਦੇ ਵੱਲੋਂ 100% ਆਪਦੀ ਐਫੀਸ਼ੀਐਂਸੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦੇ ਨੇ।
ਸਰ, ਕੀ ਕਹਿਣਾ ਚਾਹੋਗੇ ਤੁਸੀਂ, ਜਿਹੜੇ ਮੰਨ ਕੇ ਚੱਲੋ ਬੱਚਿਆਂ ਦਾ ਪਹਿਲਾਂ ਧਿਆਨ ਹੁੰਦਾ ਸੀਗਾ, ਕੋਈ ਬੱਚਾ ਕ੍ਰਿਕਟ, ਕੋਈ ਵਾਲੀਬਾਲ, ਕੋਈ ਬਾਸਕਟਬਾਲ, ਕੋਈ ਹਾਕੀ ਖੇਡਦਾ ਸੀਗਾ, ਉਹ ਚੀਜ਼ਾਂ ਸਰ ਹੁਣ ਗਰਾਊਂਡਾਂ ਦੇ ਵਿੱਚੋਂ ਗਾਇਬ ਨੇ।
ਬਸ ਉਹੀ ਗੱਲ ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵਾਲੀ ਸਰਕਾਰਾਂ ਨੇ ਕੋਈ ਨਸ਼ੇ 'ਤੇ ਨੱਥ ਪਾਉਣ ਲਈ ਕੋਈ ਇਸ ਤਰ੍ਹਾਂ ਦੇ ਕੋਈ ਅਰੇਂਜਮੈਂਟਸ ਨਹੀਂ ਕੀਤੇ ਜਾਂ ਕੋਈ ਉਹਨਾਂ ਦੀ ਇਸ ਤਰ੍ਹਾਂ ਦੀ ਇੰਟੈਂਸ਼ਨ ਨਹੀਂ ਸੀਗੀਆਂ।
ਹੂੰ ਹੂੰ
ਤਾਂ ਹੁਣ ਜਿਵੇਂ ਜਿਵੇਂ ਇਹ ਨਸ਼ੇ ਤੋਂ ਇਹ ਪੀੜ੍ਹੀ ਦੂਰ ਹੋਊਗੀ ਤੇ ਗ੍ਰਾਂਟਾਂ ਜਿਹੜੀਆਂ ਉਹ ਆਰਗੇਨਾਈਜੇਸ਼ਨ ਨੂੰ ਮਿਲਣਗੀਆਂ, ਕੋਈ ਸਪੋਰਟਸ ਆਰਗੇਨਾਈਜੇਸ਼ਨ ਨੂੰ, ਤਾਂ ਉਹ ਆਟੋਮੈਟਿਕਲੀ ਬੱਚਿਆਂ ਦਾ ਰੁਝਾਨ ਉਧਰ ਨੂੰ ਜਾਊਗਾ।
ਹਾਂਜੀ ਹਾਂਜੀ।
ਤਾਂ
ਸਰ, ਕਿੰਨਾ ਕੁ ਫਰਕ ਪਿਆ ਨਸ਼ੇ ਦਾ ਜੀ ਮਲੋਟ ਦੇ ਵਿੱਚ? ਜਿਹੜੇ ਮੈਡਮ ਨੇ ਇੱਥੇ ਕੈਂਪ ਵੀ ਲਾਏ ਤੇ ਬਹੁਤ ਜ਼ਿਆਦਾ ਬੱਚਿਆਂ ਦੇ ਇਲਾਜ ਵੀ ਕਰਾ ਰਹੇ ਨੇ ਹੁਣ।
ਪਰਸੈਂਟੇਜ ਜੀ ਤਾਂ ਆਪਾਂ ਮਤਲਬ ਐਗਜ਼ੈਕਟ ਕੈਲਕੂਲੇਸ਼ਨ ਤਾਂ ਆਪਾਂ ਨਹੀਂ ਕਹਿ ਸਕਦੇ, ਆਪਾਂ ਐਜ਼ ਅ ਲੇਮੈਨ ਕਹਿ ਲਈਏ ਤਾਂ 60-70% ਦੇ ਅਰਾਊਂਡ ਐਜ਼ ਅ ਲੇਮੈਨ ਮੈਨੂੰ ਲੱਗਦਾ ਕਿ ਕੰਟਰੋਲ ਹੋਇਆ।
ਹੂੰ ਹੂੰ ਮੰਤਰੀ ਸਾਹਿਬ ਕਿਹੋ ਜਿਹਾ ਕੰਮ ਕਰ ਰਹੇ ਨੇ ਮਲੋਟ, ਜਿਵੇਂ 3.5 ਸਾਲ ਹੋ ਚੱਲੇ ਨੇ?
ਚੰਗਾ ਕੰਮ ਕਰ ਰਹੇ ਹੈ ਜੀ। ਦੇਖੋ, ਪਬਲਿਕ ਹੈ, ਪਬਲਿਕ ਦਾ ਇੱਕ ਅਸੈਸਮੈਂਟ ਕ੍ਰਾਈਟੀਰੀਆ ਹੁੰਦਾ ਕਿ ਜਦੋਂ ਕੋਈ ਪਹਿਲਾਂ ਤਾਂ ਨੀਤ ਹੋਣੀ ਜ਼ਰੂਰੀ ਹੈ ਜੀ।
ਹੂੰ ਹਾਂਜੀ ਹਾਂਜੀ।
ਜਦੋਂ ਕਿਸੇ ਵਿਅਕਤੀ ਦੀ ਜਾਂ ਪਾਰਟੀ ਦੀ ਨੀਤ ਹੋਊਗੀ ਤਾਂ ਨੀਤੀਆਂ ਵੀ ਆਟੋਮੈਟਿਕਲੀ ਬਣ ਜਾਂਦੀਆਂ।
ਹੂੰ
ਤਾਂ ਨੀਤੀਆਂ ਬਣ ਰਹੀਆਂ, ਜਿਵੇਂ ਮੁਕਤਸਰ ਰੋਡ ਬਣੀ ਹੈ, ਇੱਧਰ ਰੇਲਵੇ ਅੰਡਰ ਬ੍ਰਿਜ ਦਾ ਕੰਮ ਚੱਲ ਰਿਹਾ ਹੈ।
ਹਾਂਜੀ। ਹੂੰ
ਤੇ ਆਪਾਂ ਨਸ਼ਿਆਂ 'ਤੇ ਨੱਥ ਪਾਉਣ ਦੀ ਗੱਲ ਕਰੀਏ ਜਾਂ ਚਾਈਲਡ ਟ੍ਰੈਫਿਕਿੰਗ ਦੀ ਗੱਲ ਕਰੀਏ, ਕੋਈ ਮੰਗਣ ਵਾਲੇ ਬੱਚੇ ਬਹੁਤ ਘਟੇ ਹੈ ਜਿਹੜੇ ਸਕੂਲਾਂ ਤੋਂ ਹਟਾ ਕੇ ਪੇਰੈਂਟਸ ਨੇ ਮੰਗਣ ਲਈ ਛੱਡ ਦਿੱਤੇ ਸੀ, ਤਾਂ ਕਾਫੀ ਹੱਦ ਤੱਕ ਉਹਦੇ 'ਤੇ ਕੰਟਰੋਲ।
ਹੂੰ ਹੂੰ। ਇਹ ਸਰ ਕਾਰਵਾਈਆਂ ਵੀ ਹੋ ਰਹੀਆਂ ਨੇ, ਜਿਹੜੇ ਬੱਚੇ ਕਿਡਨੈਪ ਕਰਕੇ ਲੈ ਜਾਂਦੇ ਸੀਗੇ ਜੀ।
ਜੀ ਬਿਲਕੁਲ, ਉਹ ਇਸ ਚੀਜ਼ ਦਾ ਹੀ ਪਾਰਟ ਆ ਗਿਆ ਜੀ। ਜਿਵੇਂ ਆਪਾਂ ਕਹੀਏ ਵੀ ਨੱਥ ਪੈਣੀ, ਤਾਂ ਉਹ ਇੱਕ ਐਡਮਿਨਿਸਟ੍ਰੇਸ਼ਨ ਇਸੇ ਤਰ੍ਹਾਂ ਹੀ ਐਕਟ ਕਰਦੀ ਹੈ, ਐਜ਼ ਪੁਲਿਸ ਐਡਮਿਨਿਸਟ੍ਰੇਸ਼ਨ, ਕੀ ਜੇ ਇਸ ਤਰ੍ਹਾਂ ਦੇ ਰੈਕੇਟਸ ਨੂੰ ਫੜਨਗੇ ਤਾਂ ਹੀ ਇਹ ਚੀਜ਼ਾਂ ਘਟੀਆਂ ਜੀ।
ਸਰ, ਜਿਵੇਂ ਪਹਿਲਾਂ ਸੀਗਾ ਵੀ ਲਾਈਟ 2 ਘੰਟੇ ਆ ਗਈ ਤੇ 6-6 7-7 ਘੰਟੇ ਦਾ ਕੱਟ ਲੱਗ ਜਾਂਦਾ ਸੀਗਾ।
ਜੀ।
ਹੁਣ ਕੈਸੀ ਲਾਈਟ ਆ ਰਹੀ ਖੇਤਾਂ ਦੇ ਵਿੱਚ?
ਖੇਤਾਂ 'ਚ ਜਿਵੇਂ ਅਸੀਂ ਖੇਤੀਬਾੜੀ ਧੰਦੇ ਨਾਲ ਜੁੜੇ ਹੋਏ ਹਾਂ, 100% ਸਾਡਾ ਡੀਲਿੰਗ ਹੀ ਫਾਰਮਰਸ ਨਾਲ ਹੈ। ਤਾਂ ਉਹ ਸਾਨੂੰ ਦੱਸਦੇ ਆ ਕਿ ਉਹ ਤਾਂ ਸਰਕਾਰ ਬਣਨ ਤੋਂ ਕੁਝ ਟਾਈਮ ਬਾਅਦ ਦੀ ਹੀ ਇਸ ਤਰ੍ਹਾਂ ਦਾ ਹੈ ਕਿ ਪਾਣੀ ਵੀ ਉਹਨਾਂ ਨੂੰ ਨਹਿਰੀ ਅੱਗੇ ਨਾਲੋਂ ਬਹੁਤ ਜ਼ਿਆਦਾ ਮਿਲ ਰਿਹਾ ਤੇ ਲਾਈਟ ਦੀ ਤਾਂ ਕੋਈ ਦਿੱਕਤ ਹੀ ਨਹੀਂ ਰਹੀ, ਵੀ ਸਰਪਲਸ ਹੋ ਗਈ ਹੈ।
ਸਰ, ਪਾਣੀ ਦਾ ਕਿਹੋ ਜਿਹਾ ਮਾਹੌਲ ਆ ਹੁਣ ਪਿੰਡਾਂ ਦੇ ਵਿੱਚ? ਜਿਵੇਂ ਅੱਗੇ ਪਾਣੀ ਲੱਗਦਾ ਨਹੀਂ ਸੀ ਖੇਤਾਂ ਨੂੰ ਕਈ ਵਾਰੀ ਇੱਧਰ, ਹੁਣ ਮਾਹੌਲ ਕਿਹੋ ਜਿਹਾ ਇਸ ਟਾਈਮ ਤੇ?
ਪਾਣੀ ਚੰਗਾ ਜੀ। ਨਹਿਰਾਂ ਦਾ ਇਹਨਾਂ ਨੇ ਜਿਹੜਾ ਰੀਫਰਬਿਸ਼ ਵਾਲਾ ਵਰਕ ਕੀਤਾ ਹੈ ਤੇ ਉਹਨਾਂ ਦੀ ਜਿਹੜੀ ਚੋਰੀ ਹੋ ਰਹੀ ਸੀ ਪਾਣੀ ਦੀ ਜਾਂ ਲੋਕਾਂ ਨੇ ਇਲੀਗਲ ਵੇ ਨਾਲ ਉਹਨੂੰ ਡਾਇਵਰਟ ਕਰ ਰੱਖਿਆ ਸੀਗਾ, ਉਹ ਵੀ ਹੁਣ ਆਪਦੇ ਜਿਹੜਾ ਡੈਸਟੀਨੇਸ਼ਨ ਪੁਆਇੰਟ ਹੈ ਉੱਥੇ ਪਹੁੰਚ ਰਿਹਾ ਹੈ ਤੇ ਇਕੁਇਵਲੈਂਟ ਤਕਰੀਬਨ ਸਾਰਾ ਜੇ ਝੋਨੇ ਵਾਲਾ ਏਰੀਆ ਦਾ ਸਾਰਿਆਂ ਨੂੰ ਚੰਗਾ ਨਹਿਰੀ ਪਾਣੀ ਦਾ ਸੋਰਸ ਮਿਲ ਰਿਹਾ।
ਸਰ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਜਿਹੜੀ 15 ਸਾਲ ਤੋਂ ਲੈ ਕੇ 25 ਸਾਲ ਤੱਕ, ਜਿਹੜੀ ਆਪਣੀ ਜਵਾਨੀ ਸੀ ਨਸ਼ਿਆਂ ਨੂੰ ਖਾ ਗਏ ਹੁਣ, ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਨੂੰ?
ਸੰਦੇਸ਼ ਬਸ ਇਹੀ ਹੈ, ਪਹਿਲਾਂ ਤਾਂ ਆਪਦੀ ਸੰਗਤ ਚੰਗੀ ਰੱਖਣੀ ਚਾਹੀਦੀ ਹੈ ਜੀ। ਸੰਗਤ ਨਾਲ ਹੀ ਬੰਦੇ ਦਾ ਆਪਦਾ ਦਿਮਾਗ ਡਿਵੈਲਪ ਹੁੰਦਾ ਹੈ ਕਿ ਉਹਨਾਂ ਨੂੰ ਆਪਦੇ ਸਰੀਰ ਵੱਲ ਤੇ ਆਪਦੀ ਇੱਕ ਐਂਟਰਪ੍ਰੈਨਰਸ਼ਿਪ ਕ੍ਰੀਏਟ ਕਰਨੀ ਚਾਹੀਦੀ ਹੈ ਕਿ ਮੈਂ ਆਪਦੀ ਕੈਪੇਬਿਲਿਟੀ ਦੇ ਅਕੋਰਡਿੰਗ ਆਪਦੀ ਆਮਦਨ ਦਾ ਕੀ ਸਾਧਨ ਬਣਾ ਸਕਦਾ ਤੇ ਉਸ ਵੱਲ ਅੱਗੇ ਵਧਣਾ ਚਾਹੀਦਾ ਹੈ।
ਸਰ, ਕਿਹੋ ਜਿਹੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ ਮਲੋਟ ਦੇ ਵਿੱਚ ਇਸ ਟਾਈਮ, ਜਿਵੇਂ 1.5 ਸਾਲ ਰਹਿ ਗਿਆ ਸਮਾਂ ਇਲੈਕਸ਼ਨ ਦੇ ਵਿੱਚ ਇੱਧਰ?
ਜਿਵੇਂ ਕਿ ਆਪਾਂ ਇਹ ਗੱਲਾਂ ਕੀਤੀਆਂ ਹੀ ਹੈ ਅਲੱਗ-ਅਲੱਗ ਪੁਆਇੰਟਸ ਤੇ ਕਿ ਚਾਹੇ ਉਹ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਹੈ ਰੋਡਸ ਦੀ ਜਾਂ ਫਲਾਈਓਵਰ ਦੀ, ਜਾਂ ਆਪਾਂ ਐਡਮਿਨਿਸਟ੍ਰੇਸ਼ਨ ਦੇ ਉੱਪਰ ਗੱਲ ਕੀਤੀ ਹੈ, ਤਾਂ ਆਲ ਓਵਰ ਹੀ ਅੱਛਾ ਕੰਮ ਚੱਲ ਰਿਹਾ ਜੀ।
ਹਾਂਜੀ ਹਾਂਜੀ
ਆਲ ਰਾਊਂਡਰ ਆਪਾਂ ਕਹਿ ਸਕਦੇ ਹਾਂ ਜਿਹੜੀ ਪਰਫਾਰਮੈਂਸ ਰਹੀ ਹੈ ਗਵਰਨਮੈਂਟ ਦੀ, ਤਾਂ ਮੋਰ ਦੈਨ ਸੈਟੀਸਫੈਕਟਰੀ ਹੈ ਜੀ, ਜੇ ਆਪਾਂ ਪਹਿਲਾਂ ਦੇ ਸਰਕਾਰਾਂ ਦੇ ਅਕੋਰਡਿੰਗ ਦੇਖੀਏ।
ਇਹ ਸਰ, ਤੁਹਾਨੂੰ ਲੱਗ ਰਿਹਾ ਵੀ ਜਿਹੜੀ 1.5 ਸਾਲ ਦਾ ਸਮਾਂ ਰਹਿ ਗਿਆ ਤੇ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ 2027 ਵਿੱਚ ਰਿਪੀਟ ਕਰੂਗੀ ਦੁਬਾਰਾ ਤੋਂ?
ਜੀ ਬਿਲਕੁਲ ਜੀ, ਮੈਨੂੰ ਤਾਂ ਇਹੀ ਲੱਗਦਾ ਹੈ। ਬਾਕੀ ਜੋ ਅਸੀਂ ਫਾਰਮਰਸ ਦਾ ਖਾਸ ਕਰਕੇ ਅਸੀਂ ਇੱਥੇ ਦੇਖਦੇ ਹਾਂ ਵੀ ਪਿੰਡਾਂ ਦਾ ਤਾਂ ਇਹੀ ਰੁਝਾਨ ਲੱਗ ਰਿਹਾ ਤੇ ਉਹਨਾਂ ਦਾ ਤਾਂ ਇਹ ਕਿ ਜਿਹੜਾ ਇੱਕ ਨਿਊਟਰਲ ਬੰਦਾ ਹੈ, ਜਿਹੜਾ ਇੱਕ ਆਮ ਆਦਮੀ ਹੈ, ਜਿਹਨੂੰ ਕੋਈ ਇਸ ਤਰ੍ਹਾਂ ਦੀ ਕੋਈ ਲੜਾਈ ਝਗੜੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜਾਂ ਇਲੀਗਲ ਵਰਕਸ ਨਾਲ, ਤਾਂ ਉਹ ਬੰਦਾ ਡੈਫੀਨੇਟਲੀ ਇਹਨਾਂ ਨੂੰ ਹੀ ਦੁਬਾਰਾ ਰਿਟੇਨ ਕਰਨਾ ਚਾਹੁੰਦਾ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਨਿਤਿਨ ਕੈਮਰਾਮੈਨ ਦੇ ਨਾਲ ਵਿਸ਼ਾਲ ਕੁਮਾਰ ਦੀ ਰਿਪੋਰਟ।